ਪਰਮਾਤਮਾ ਨੂੰ ਮਿਲਣ ਲਈ ਜੋ ਵੀ ਆਪਾਂ ਕਰਾਂਗੇ ਜਾਂ ਮਾਲਕ ਕਰਵਾਉਣਗੇ, ਉਹਨਾਂ ਸਾਰੇ ਹੀ ਕਰਮਾਂ ਦੇ ਵਿੱਚ ਸਾਡੇ ਸੁਆਸ ਜਮ੍ਹਾਂ ਹੁੰਦੇ। ਹੁਣ ਬਹੁਤੇ ਜੀਵਾਂ ਨੂੰ ਇਹ ਨਹੀਂ ਪਤਾ ਹੋਣਾ ਕਿ ਜਦੋਂ ਆਪਾਂ ਕਿਸੇ ਗੁਰਮੁਖਾਂ ਦੀ ਅਕੱਥ ਕਹਾਣੀ ਸੁਣਦੇ ਹਾਂ, ਕਥਾ ਸੁਣਦੇ ਹਾਂ, ਵਿਚਾਰ ਸੁਣਦੇ ਹਾਂ, ਤਾਂ ਵੀ ਸਾਡੇ ਜੋ ਸੁਆਸ ਆ ਉਹ ਜਮ੍ਹਾਂ ਹੁੰਦੇ ਆ। ਇਹੀ ਤਾਂ ਆਪਾਂ ਸੱਚ ਦਾ ਵਪਾਰ ਕਰਨਾ ਕਿ ਸਾਡੇ ਵੱਧ ਤੋਂ ਵੱਧ ਸੁਆਸ ਦਿਨ ਦੇ ਵਿੱਚ ਜਮ੍ਹਾਂ ਹੋ ਜਾਣ। ਜਮ੍ਹਾਂ ਕਿਉਂ ਹੁੰਦੇ ਆ? ਕਿਉਂਕਿ ਇਹ ਮਨ ਦੀ ਆਪਣੀ ਕਹਾਣੀ ਹੈ ਜੋ ਕਿ ਮਨ ਇੱਥੇ ਸੁਣਨ ਵਾਸਤੇ ਆਇਆ ਹੈ। ਇਹ ਸਾਰਿਆਂ ਦੇ ਆਪੋ ਆਪਣੀ ਨਿੱਜੀ ਕਹਾਣੀ ਆ। ਆਪਾਂ ਜਦੋਂ ਵੀ ਕੋਈ ਗੁਰਬਾਣੀ ਸੁਣਨੀ ਆ, ਕੀਰਤਨ ਸੁਣਨਾ ਆ, ਗੁਰਮੁਖਾਂ ਪਾਸੋਂ ਕੋਈ ਆਪਾਂ ਵਿਚਾਰ ਸੁਣਨੀ ਆ ਜਾਂ ਕਥਾ ਵੀ ਸੁਣਨੀ ਆ, ਉਹ ਆਪਾਂ ਆਪਣੇ ਤੇ ਲਾ ਕੇ ਸੁਣਨੀ ਆ ਕਿ ਇਹ ਮੈਨੂੰ ਕਿਹਾ ਜਾ ਰਿਹਾ, ਇਹ ਕਹਾਣੀ, ਇਹ ਵਿਚਾਰ, ਇਹ ਮੇਰੇ ਮਨ ਵਾਸਤੇ ਹੈ। ਹਮੇਸ਼ਾ ਇਹ ਸੋਚਣਾ ਕਿ ਮੇਰੀ ਗੱਲ ਚੱਲਦੀ ਪਈ ਆ, ਇਹ ਗੁਰਮੁਖ ਪਿਆਰੇ, ਇਹ ਸੰਤ ਜਨ, ਇਹ ਮਹਾਂਪੁਰਸ਼ ਮੈਨੂੰ ਹੀ ਸਿੱਧੇ ਰਸਤੇ ਪਾਉਣ ਵਾਸਤੇ ਇਹ ਵਿਚਾਰ ਸ਼ੁਰੂ ਕਰ ਰਹੇ ਆ। ਤਾਂ ਹੀ ਸਾਡੇ ਮਨ ਦੇ ਉੱਤੇ ਫਾਇਦਾ ਹੋਣਾ ਆ, ਤਾਂ ਹੀ ਸਿਮਰਨ ਦੇ ਵਿੱਚ ਤਰੱਕੀ ਹੋਣੀ ਆ, ਤਾਂ ਹੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਜੋ ਸਾਨੂੰ ਦਿਖਾਈ ਨਹੀਂ ਦਿੰਦੇ, ਉਹਦੇ ਨਾਲ ਪ੍ਰੇਮ ਪੈਣਾ, ਤਾਂ ਹੀ ਉਹ ਸਾਡੇ ਮਨ ਦੇ ਵਿੱਚ ਵਸਣਗੇ। ਇਹ ਇੱਕ ਪੁੱਤਰ ਤੇ ਪਿਤਾ ਦੀ ਕਹਾਣੀ ਆ। ਹੁਣ ਮਾਲਕ ਪ੍ਰਕਾਸ਼ ਰੂਪ ਨੇ ਤੇ ਜੋ ਪੁੱਤ ਹੈ ਉਹ ਇਹਨਾਂ ਮਨਾਂ ਨੂੰ ਬਣਾ ਕੇ ਇੱਥੇ ਭੇਜਿਆ ਹੈ। ਵੈਸੇ ਤਾਂ ਸਾਰੀ ਹੀ ਸ੍ਰਿਸ਼ਟੀ ਉਸ ਮਾਲਕ ਦੀ ਸਾਰੀ ਪ੍ਰਜਾ ਦੇ ਵਿੱਚ ਆਉਂਦੀ ਆ, ਸਾਰੇ ਪਰਿਵਾਰ ਦੇ ਵਿੱਚ ਆਉਂਦੀ ਆ। ਗੁਰੂ ਜੀ ਕਹਿੰਦੇ ਜੋ ਇਹ ਮਨ ਆ, ਇਹ ਵੀ ਪ੍ਰਕਾਸ਼ ਰੂਪ ਆ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜਦੋਂ ਆਪਾਂ ਜੋਤ ਦੀ ਗੱਲ ਕਰਦੇ ਹਾਂ, ਸਾਡੇ ਮੂਹਰੇ ਉਹ ਦੀਵੇ ਦੀ ਜੋਤ ਬਣ ਕੇ ਆ ਜਾਂਦੀ ਆ, ਹਨਾ? ਪਰ ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਮਨ ਦੀ ਜੋਤ ਨੂੰ ਵੇਖਿਆ ਹੈ, ਕਹਿੰਦੇ ਉਹ ਇੱਕ ਜੁਗਨੂ ਦੇ ਵਾਂਗ ਹੈ। ਕਹਿੰਦੇ ਜਿਵੇਂ ਛੋਟਾ ਜਿਹਾ ਹੀਰਾ ਚਮਕਦਾ ਹੋਵੇ, ਜਿਵੇਂ ਇੱਕ ਛੋਟੀ ਜਿਹੀ ਪਾਣੀ ਦੀ ਬੂੰਦ ਹੋਵੇ। ਜਦੋਂ ਆਪਾਂ ਸਰਦੀਆਂ ਦੇ ਵਿੱਚ ਸਵੇਰੇ ਸਵੇਰੇ ਉੱਠ ਕੇ ਜਾਂਦੇ ਹਾਂ ਨਾ, ਬਾਹਰ ਨਿਕਲਦੇ ਹਾਂ, ਤਾਂ ਫਸਲਾਂ ਦੇ ਉੱਤੇ, ਘਾਹ ਦੇ ਉੱਤੇ ਉਹ ਮੋਤੀ ਵਾਂਗ ਚਮਕਦੇ ਆ। ਇਸ ਤਰੀਕੇ ਇਹਨਾਂ ਬੂੰਦਾਂ ਦੇ ਉੱਤੇ ਜਦੋਂ ਸੂਰਜ ਦਾ ਪਹਿਲਾ ਪ੍ਰਕਾਸ਼ ਪੈਂਦਾ ਆ, ਤਾਂ ਉਹ ਬੂੰਦਾਂ ਦੇ ਵਿੱਚ ਚਮਕ ਆ ਜਾਂਦੀ ਆ। ਇੱਕ ਤਾਰੇ ਦੀ ਤਰ੍ਹਾਂ ਫਿਰ ਉਹ ਬੂੰਦਾਂ ਚਮਕਦੀਆਂ ਨੇ। ਇਸ ਤਰ੍ਹਾਂ ਦਾ ਸਾਡਾ ਮਨ ਹੈ। ਕਈ ਜੋ ਨਾਮ ਅਭਿਆਸੀ ਨੇ, ਜਦੋਂ ਧਿਆਨ ਦੇ ਵਿੱਚ ਬੈਠਦੇ ਨੇ ਤਾਂ ਉਹਨਾਂ ਨੂੰ ਇਸੇ ਹੀ ਰੂਪ ਦੇ ਦਰਸ਼ਨ ਹੁੰਦੇ ਨੇ, ਜੋ ਕਿ ਸਾਡਾ ਮਨ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਹ ਪ੍ਰਕਾਸ਼ ਜਿਹਾ ਜੋ ਜੁਗਨੂ ਵਰਗਾ ਤਾਰਾ ਜਿਹਾ ਕਈ ਵਾਰੀ ਬਹੁਤਾ ਚਿਰ ਦਿਖਾਈ ਦਿੰਦਾ ਤੇ ਕਈ ਵਾਰੀ ਇੱਕ ਝਪਕਾ ਜਿਹਾ ਮਾਰ ਕੇ ਫਿਰ ਗਾਇਬ ਹੋ ਜਾਂਦਾ। ਇਹ ਸਾਡੇ ਮਨ ਦਾ ਸਰੂਪ ਹੈ। ਉਹ ਜਿੱਥੋਂ ਸਾਨੂੰ ਦਿਖਾਈ ਦਿੰਦਾ, ਉੱਥੇ ਹੀ ਸਮਾ ਜਾਂਦਾ।
ਮਾਲਕ ਖੁਸ਼ ਹੋ ਕੇ ਕਹਿੰਦੇ ਇਸ ਜੋਤ ਦੇ ਦਰਸ਼ਨ ਕਰਵਾਉਂਦੇ ਨੇ। ਹੁਣ ਇਹ ਜੋਤ ਜਿੱਥੇ ਹੁੰਦੀ ਹੈ ਉੱਥੇ ਸਮਾ ਜਾਂਦੀ ਹੈ, ਉੱਥੋਂ ਹੀ ਦਿਖਾਈ ਦਿੰਦੀ ਹੈ, ਉੱਥੇ ਸਮਾ ਜਾਂਦੀ ਹੈ। ਇਸ ਰਾਹ ਦੇ ਉੱਤੇ ਤੁਰਦਿਆਂ ਤੁਰਦਿਆਂ ਸਾਨੂੰ ਅਜਿਹੇ ਅਨੁਭਵ ਵੀ ਹੋ ਜਾਂਦੇ ਆ। ਇਹ ਜੇ ਕਿਸੇ ਨਾਮ ਅਭਿਆਸੀ ਦੇ ਨਾਲ ਅਜਿਹਾ ਹੁੰਦਾ ਹੋਵੇ ਨਾ, ਤਾਂ ਉਹਨੂੰ ਦੂਸਰੇ ਨਾਮ ਅਭਿਆਸੀ ਜਾਂ ਗੁਰਮੁਖਾਂ ਦੇ ਨਾਲ ਸਾਂਝਾ ਕਰਨਾ ਚਾਹੀਦਾ, ਛੁਪਾ ਕੇ ਨਹੀਂ ਰੱਖਣਾ। ਫਿਰ ਹੋ ਸਕਦਾ ਅਸੀਂ ਉੱਥੇ ਹੀ ਰੁਕ ਜਾਈਏ। ਮਾਲਕ ਨੇ ਖੁਸ਼ ਹੋ ਕੇ ਸਾਨੂੰ ਇਸ਼ਾਰਾ ਦਿੱਤਾ, ਹੈ ਨਾ, ਸਾਨੂੰ ਕੋਈ ਅਨੁਭਵ ਕਰਾਇਆ ਤੇ ਅਸੀਂ ਜੇ ਉਹਦੇ ਵੱਲ ਗੌਰ ਨਾ ਕੀਤਾ ਤਾਂ ਹੋ ਸਕਦਾ ਸਾਡੇ ਨਾਲ ਜ਼ਿੰਦਗੀ 'ਚ ਮੁੜ ਕੇ ਕਦੀ ਉਹ ਅਨੁਭਵ ਨਾ ਹੋਵੇ। ਜੇ ਸਾਂਝਾ ਕਰਾਂਗੇ ਤਾਂ ਹੀ ਅੱਗੇ ਵਾਧਾ ਹੋਵੇਗਾ। ਜਦੋਂ ਆਪਾਂ ਵਿਚਾਰ ਕਰਦੇ ਹਾਂ ਫਿਰ ਸਾਡੇ ਅੰਦਰ ਹੌਸਲਾ ਪੈਦਾ ਹੁੰਦਾ, ਪਰ ਜੇ ਆਪਾਂ ਆਪਣੀ ਮਨਮਤ ਦੁਆਰਾ ਲੱਗੇ ਰਹੇ ਤਾਂ ਹੋ ਸਕਦਾ ਉੱਥੇ ਫਸੇ ਰਹੀਏ। ਇਸ ਵਾਸਤੇ ਉਹਨਾਂ ਗੁਰਮੁਖਾਂ ਦੇ ਨਾਲ ਹਮੇਸ਼ਾ ਵਿਚਾਰ ਕਰਨੀ ਚਾਹੀਦੀ ਹੈ ਜੋ ਇਸ ਮਾਰਗ ਦੇ ਉੱਤੇ ਤੁਰੇ ਹੋਏ ਨੇ। ਇਹ ਮਾਰਗ ਐਸਾ ਹੈ ਕਿ ਪੁੱਛ-ਪੁੱਛ ਕੇ ਚੱਲਣਾ ਪੈਂਦਾ। ਹੁਣ ਆਪਾਂ ਆਪਣੀ ਮੱਤ ਦੇ ਨਾਲ ਬਹੁਤ ਕੁਝ ਕੀਤਾ, ਭਗਤੀ ਕਰਨ ਦੀ ਕੋਸ਼ਿਸ਼ ਕੀਤੀ ਹੈ ਨਾ, ਪਰ ਕੁਝ ਮਿਲਿਆ ਨਹੀਂ ਨਾ। ਜਦੋਂ ਮਾਲਕ ਨੇ ਕਿਰਪਾ ਕੀਤੀ ਫੇਰ ਹੀ ਸਿਮਰਨ ਮਾਰਗ ਤੇ ਆਪਾਂ ਤੁਰੇ ਹਾਂ। ਹੁਣ ਮਨ ਸਾਡਾ ਉੱਥੇ ਦਾ ਉੱਥੇ ਖੜਾ ਆ ਤੇ ਇਹਦੇ ਉੱਤੇ ਹੋਰ ਜ਼ਿਆਦਾ ਮੈਲ ਚੜ੍ਹ ਗਈ। ਹੁਣ ਸਾਡੇ ਅੰਦਰ ਕਈ ਵਾਰ ਸੂਖਮ ਹੰਕਾਰ ਪੈਦਾ ਹੁੰਦਾ ਕਿ ਮੈਂ ਇੰਨੇ ਸਮੇਂ ਦਾ ਸਿਮਰਨ ਕਰਦਾ, ਇੰਨੇ ਸਮੇਂ ਦਾ ਮੈਂ ਅੰਮ੍ਰਿਤ ਛਕਿਆ, ਇੰਨੇ ਸਮੇਂ ਮੈਂ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਦਾ, ਨਾ ਕੋਈ ਮੇਰੇ ਜਿੰਨਾ ਕੋਈ ਮੇਰੇ ਘਰ ਦਾ ਜੀਵ ਕਰਦਾ, ਨਾ ਕੋਈ ਬਾਹਰਲਾ ਜੀਵ ਕਰਦਾ। ਇਹ ਸੂਖਮ ਹੰਕਾਰ ਹੈ ਜੋ ਸਾਡੇ ਅੰਦਰ ਪੈਦਾ ਹੋ ਗਿਆ। ਹੁਣ ਜਿਨ੍ਹਾਂ ਜੀਵਾਂ ਦੇ ਅੰਦਰ ਹਉਮੈ ਪੈਦਾ ਹੋ ਗਈ, ਉੱਥੇ ਨਾਮ ਪੈਦਾ ਨਹੀਂ ਹੋ ਸਕਦਾ, ਨਾਮ ਪ੍ਰਗਟ ਨਹੀਂ ਹੋ ਸਕਦਾ। ਇਹਦੇ ਨਾਲ ਨਾਲ ਸਾਨੂੰ ਇਹ ਪੰਜਾਂ ਦੇ ਖੇਡ ਦਾ ਵੀ ਪਤਾ ਨਹੀਂ ਕਿ ਕਿਵੇਂ ਸਾਨੂੰ ਲੁੱਟਦੇ ਆ। ਜਿਵੇਂ ਆਪਾਂ ਸਵੇਰ ਨੂੰ ਆਉਂਦੇ ਆ, ਇਹ ਤਾਂ ਨਾਲ ਹੀ ਲੁੱਟਣਾ ਸ਼ੁਰੂ ਕਰ ਦਿੰਦੇ ਆ ਤੇ ਅਸੀਂ ਲੁਟਾਈ ਜਾਂਦੇ ਆ। ਉਹਨਾਂ ਨੇ ਇਦਾਂ ਦੇ ਜੋ ਪੰਜ ਆ, ਅਜਿਹੇ ਫੁਰਨੇ ਵਧਾ ਕੇ ਸੂਖਮ ਵਾਲੇ ਸਾਡੀ ਅਵਸਥਾ ਨੂੰ ਥੱਲੇ ਡੇਗਣਾ, ਸਾਡੇ ਵਿਚਾਰਾਂ ਨੂੰ ਵਧਾਉਣਾ, ਸਾਡੇ ਅੰਦਰ ਕਲੇਸ਼ ਪੈਦਾ ਕਰਨਾ, ਤੇ ਇਹ ਫੁਰਨੇ ਨੇ ਜੋ ਸਾਨੂੰ ਜੂਨਾਂ ਦੇ ਵਿੱਚ ਰੱਖਦੇ ਆ। ਹੁਣ ਫੁਰਨਿਆਂ ਤੋਂ ਰਹਿਤ ਹੋਣ ਵਾਸਤੇ ਅਸੀਂ ਕਿਹੜਾ ਖੇਡ ਖੇਡਣਾ ਆ? ਧਿਆਨ ਦਾ ਖੇਡ। ਕਿਉਂਕਿ ਗੁਰਮੁਖ ਪਿਆਰਿਓ, ਸਾਰਾ ਖੇਡ ਧਿਆਨ ਦਾ ਹੈ। ਇਸ ਜ਼ਿੰਦਗੀ ਦੇ ਵਿੱਚ ਜੈਸ ਜੀਵ ਦਾ, ਗੁਰੂ ਜੀ ਕਹਿੰਦੇ ਇਹ, ਜੈਸ ਜੀਵ ਦਾ ਜਿੱਧਰ ਜ਼ਿਆਦਾ ਧਿਆਨ ਰਹੂਗਾ, ਉਹਨੂੰ ਉਹੋ ਜਿਹੀ ਹੀ ਜੂਨ ਮਿਲੇਗੀ ਤੇ ਅੰਤ ਸਮੇਂ ਵੀ ਉਧਰ ਨੂੰ ਹੀ ਜ਼ਿਆਦਾ ਖਿੱਚ ਰਵੇਗੀ। ਹੁਣ ਜੇ ਆਪਾਂ ਤ੍ਰੈਗੁਣ ਮਾਇਆ ਦੇ ਵਿੱਚੋਂ ਕੱਢ ਕੇ, ਤ੍ਰਿਕੁਟੀ ਨੂੰ ਤੋੜ ਕੇ ਨਾਮ ਦੇ ਵਿੱਚ ਮਨ ਨੂੰ ਜੋੜਿਆ ਹੋਵੇਗਾ, ਤਾਂ ਅਖੀਰ ਵੇਲੇ ਨਾਮ ਵੱਲ ਨੂੰ ਖਿੱਚ ਪਵੇਗੀ। ਤੇ ਨਾਮ ਗੁਰੂ ਜੀ ਕਹਿੰਦੇ ਨੇ ਕਿ ਜੀਵ ਨੂੰ ਮੁਕਤ ਕਰ ਦਿੰਦਾ ਹੈ। ਹੁਣ ਇਹ ਪ੍ਰੈਕਟੀਕਲ ਤਾਂ ਆਪਾਂ ਕਰਾਂਗੇ ਤਾਂ ਹੀ ਸਾਨੂੰ ਪਤਾ ਲੱਗਣਾ ਕਿ ਅਸੀਂ ਨਾਮ ਦੇ ਵਿੱਚ ਧਿਆਨ ਕਿਵੇਂ ਜੋੜਨਾ ਹੈ। ਸਾਨੂੰ ਇਸ ਨਾਮ ਦੀ ਪਹਿਚਾਨ ਹੋਣੀ ਜ਼ਰੂਰੀ ਆ। ਉਹ ਕਿਹੋ ਜਿਹਾ ਨਾਮ ਆ, ਤੇ ਇਹ ਸਾਨੂੰ ਜਿਹੜੀ ਜਾਣਕਾਰੀ ਮਿਲਣੀ ਆ, ਅਨੁਭਵ ਹੋਣਾ ਹੈ, ਅੰਦਰੋਂ ਹੋਣਾ ਹੈ, ਬਾਹਰੋਂ ਕਿਤਿਓਂ ਵੀ ਨਹੀਂ ਹੋਣਾ। ਬਾਹਰੋਂ ਆਪਾਂ ਕਥਾ ਸੁਣ ਸਕਦੇ ਹਾਂ, ਗਾਈਡਲਾਈਨ ਲੈ ਸਕਦੇ ਹਾਂ, ਸੰਗਤ ਕਰ ਸਕਦੇ ਹਾਂ, ਪਰ ਜਾਣਾ ਆਪਾਂ ਨੂੰ ਅੰਤਰਗਤ ਹੀ ਪਵੇਗਾ। ਬਸ ਆਪਾਂ ਵਾਹਿਗੁਰੂ ਗੁਰਮੰਤਰ ਨਾਲ ਜੁੜ ਕੇ ਉਸ ਦਰ ਤੇ ਬੈਠ ਕੇ ਇਸ ਨਾਮ ਦੀ ਪਹਿਚਾਣ ਕਰਨੀ ਆ ਕਿ ਹਾਂ, ਇਹ ਨਾਮ ਹੈ, ਇਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਹੈ, ਜਿਸ ਨਾਮ ਦੀ ਸਾਰੀ ਹੀ ਬਾਣੀ ਗੱਲ ਕਰਦੀ ਆ। ਹੁਣ ਇਹ ਜੋ ਨਾਮ ਹੈ, ਇੱਕ ਧੁਨ ਦੇ ਰੂਪ ਵਿੱਚ ਅੰਦਰੋਂ ਚੱਲਦਾ ਆ। ਇਸੇ ਧੁਨ ਤੋਂ ਕਈ ਜੀਵ ਡਰਦੇ ਨੇ, ਇਸੇ ਧੁਨ ਤੋਂ ਕਈ ਜੀਵ ਅਪਸੈਟ ਹੋ ਜਾਂਦੇ ਨੇ। ਉਹ ਕਹਿੰਦੇ ਸਾਨੂੰ ਨੀਂਦ ਨਹੀਂ ਆਉਂਦੀ, ਸਾਡੇ ਤਾਂ ਅੰਦਰ ਬਹੁਤ ਤੇਜ਼ ਆਵਾਜ਼ ਚੱਲਦੀ ਹੈ। ਭਾਈ ਉਹਨਾਂ ਨੂੰ ਇਸ਼ਾਰਾ ਹੋ ਰਿਹਾ ਕਿ ਤੁਸੀਂ ਇਸ ਨਾਮ ਦੇ ਨਾਲ ਜੁੜ ਜਾਓ। ਬਹੁਤੇ ਨਾਮ ਅਭਿਆਸੀ ਨੇ ਜੋ ਸਾਲਾਂ ਦੇ ਲੱਗੇ ਹੋਏ ਨੇ, ਪਰ ਹਜੇ ਤੱਕ ਵਿਚਾਰ ਨਾ ਮੰਨਣ ਕਰਕੇ ਉਹ ਦਰ ਤੇ ਨਹੀਂ ਬੈਠ ਸਕਦੇ ਤੇ ਉੱਥੇ ਉਹਨਾਂ ਨੂੰ ਉਹ ਸ਼ਬਦ ਨਹੀਂ ਸੁਣਾਈ ਦਿੰਦੇ। ਸਾਡੇ ਅੰਦਰ ਮਾਲਕ ਨੇ ਨਾਮ ਪ੍ਰਗਟ ਕੀਤਾ ਹੈ, ਪਰ ਅਸੀਂ ਪੰਜਾਂ ਦੇ ਹਜੇ ਕਹਿਣੇ ਵਿੱਚ ਆ। ਇਹਨਾਂ ਪੰਜਾਂ ਤੋਂ ਅਸੀਂ ਹਜੇ ਖਹਿੜਾ ਨਹੀਂ ਛੁਡਾਇਆ। ਇਹ ਨਾਮ ਮਹਾਰਾਜ ਕਹਿੰਦੇ ਲਿਖਣ ਤੇ ਪੜ੍ਹਨ ਦੇ ਵਿੱਚ ਨਹੀਂ ਆਉਂਦਾ, ਨਾ ਹੀ ਲਿਖਿਆ ਜਾ ਸਕਦਾ, ਨਾ ਹੀ ਪੜ੍ਹਿਆ ਜਾ ਸਕਦਾ, ਬਸ ਸੁਣਿਆ ਜਾ ਸਕਦਾ। ਬਸ ਜਦੋਂ ਆਪਾਂ ਵਿਹਲੇ ਹੋ ਕੇ ਬੈਠ ਗਏ, ਧਿਆਨ ਉੱਥੇ ਜੋੜ ਕੇ ਬਹਿ ਜਾਣਾ। ਇਹ ਤਾਂ ਹਰ ਸਮੇਂ ਆਵਾਜ਼ ਅੰਦਰੋਂ ਚੱਲਦੀ ਹੈ, ਰੁਕਦੀ ਨਹੀਂ ਹੈ। ਤਾਂ ਹੀ ਤੇ ਇਸ ਨੂੰ ਅਨਹਦ ਕਿਹਾ ਗਿਆ ਕਿ ਇਹ ਹੱਦਾਂ ਤੋਂ, ਸਾਰੀਆਂ ਹੀ ਹੱਦਾਂ ਤੋਂ ਪਾਰ ਹੈ। ਪਹਿਲਾਂ ਸਿਮਰਨ ਕਰਨਾ, ਸਿੱਧਾ ਨਹੀਂ ਇਹਦੇ ਵਿੱਚ ਜੁੜ ਜਾਣਾ। ਜੇ ਮਨ ਦੀ ਅਵਸਥਾ ਹੈ ਤਾਂ ਜੁੜ ਸਕਦੇ ਹਾਂ, ਪਰ ਪਹਿਲਾਂ ਵਾਹਿਗੁਰੂ ਗੁਰਮੰਤਰ ਇਹਨਾਂ ਵਿਚਾਰਾਂ ਨੂੰ ਪਰੇ ਕਰਨ ਵਾਸਤੇ, ਮਨ ਨੂੰ ਤ੍ਰੈਗੁਣ ਮਾਇਆ ਦੇ ਵਿੱਚੋਂ ਕੱਢਣ ਵਾਸਤੇ, ਕਿਉਂਕਿ ਧਿਆਨ ਸਾਡਾ ਖਿੰਡਿਆ ਹੋਇਆ ਹੈ, ਉਹਨੂੰ ਪਹਿਲਾਂ ਇਕਾਗਰ ਵੀ ਕਰਨਾ ਹੈ। ਜਦੋਂ ਆਪਾਂ ਧਿਆਨ ਦੇਵਾਂਗੇ, ਵਾਹਿਗੁਰੂ ਵਾਹਿਗੁਰੂ, ਚਾਰੇ ਹੀ ਦਿਸ਼ਾਵਾਂ ਦੇ ਵਿੱਚੋਂ ਮਨ ਇਕੱਠਾ ਹੋ ਕੇ ਇੱਕ ਜਗ੍ਹਾ ਟਿਕ ਜਾਵੇਗਾ, ਥਿਰ ਹੋ ਜਾਵੇਗਾ। ਤੇ ਕਦੇ ਵੀ ਬਿਖਰਿਆ ਹੋਇਆ ਧਿਆਨ ਜੋ ਅੰਦਰੋਂ ਨਾਮ ਚੱਲਦਾ ਨਾ, ਉਹਦੇ ਵਿੱਚ ਜੁੜ ਨਹੀਂ ਸਕਦਾ। ਮਨ ਇਕਾਗਰ ਹੋਵੇਗਾ ਤਾਂ ਉਸੇ ਨਾਮ ਦੇ ਵਿੱਚੋਂ ਸੁੱਖ ਮਿਲੇਗਾ ਤੇ ਰਸ ਮਿਲੇਗਾ।